ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਜਿਹੜਾ ਟੌਪਿਕ ਲੈ ਕੇ ਚੱਲੇ ਆਂ, ਅਹਿਮ ਟੌਪਿਕ ਲੈ ਕੇ ਚੱਲੇ ਆਂਗੇ ਮੱਝਾਂ ਦੇ ਉੱਤੇ, ਰੇਟ ਦੇ ਬਾਰੇ ਔਰ ਦੁੱਧ ਦੇ ਬਾਰੇ, ਖਰੀਦਣ ਬਾਰੇ ਇਹ ਆਪਾਂ ਲੈ ਕੇ ਚੱਲੇ ਆਂ। ਜਿਵੇਂ ਕਿ ਹੁਣ ਭਾਈ ਮੌਸਮ ਗਰਮੀ ਦਾ ਆ ਰਿਹਾ ਅੱਗੋਂ, ਇਹ ਕੀ ਹੈਗਾ, ਨਵਾਂ ਸਾਲ ਜਦੋਂ ਚੜ੍ਹ ਜਾਂਦਾ ਹੈਗਾ ਜਨਵਰੀ ਫਰਵਰੀ ਦੇ ਵਿੱਚ ਆ ਕੇ ਰੇਟ ਬਹੁਤ ਜ਼ਿਆਦਾ ਅੱਪ ਹੋ ਜਾਂਦੇ ਆ। ਤੇ ਉਹ ਆਪਾਂ ਕੀ ਹੈਗਾ, ਜਿਵੇਂ ਜਿਸ ਵੀਰ ਭਰਾ ਨੇ ਕੋਈ ਦੁੱਧ ਵਾਲੀ ਮੱਝ ਲੈਣੀ ਆ, ਹੁਣ ਸਰਦੀ ਦੇ ਟਾਈਮ ਵਿੱਚ ਲੈਣ ਨੂੰ ਉਹਨੂੰ ਬਹੁਤ ਸੁਨਹਿਰੀ ਮੌਕਾ ਹੈ, ਹੁਣ ਲੈ ਲਓ। ਅੱਜ ਦੀ ਮੈਂ ਖਰੀਦੀ ਵੀ ਤੁਹਾਡੀ ਫੱਗਣ ਦੇ ਵਿੱਚ ਤੁਸੀਂ ਸਾਰਾ ਸੂਆ ਚੋ ਕੇ ਉਹਨੂੰ ਓਨੇ ਦੀ ਉਹਨੂੰ ਫੇਰ ਵੇਚ ਦਿਓ। ਉਸ ਟਾਈਮ ਤੇ ਉਹਨਾਂ ਮੁੱਲ ਆਪਾਂ ਨੂੰ, ਉਹਨਾਂ ਮੁੱਲ ਹੀ ਆਪਾਂ ਨੂੰ ਦੇ ਜੂਗੀ। ਫੇਰ ਆਪਾਂ ਕਰੀਏ ਰੇਟ ਦੀ ਗੱਲ। ਜੇ ਆਪਾਂ ਰੇਟ ਦੀ ਗੱਲ ਕਰੀਏ, ਜਿਵੇਂ ਕਿ ਹੁਣ ਆਪਾਂ ਸੱਤਰ, ਅੱਸੀ, ਨੱਬੇ, ਹੁਣ ਭਾਈ ਅੱਗੇ ਜਿਹੜੀ ਸੱਠ ਪੈਂਹਠ ਦੀ ਮਹਿ ਆਉਂਦੀ ਸੀਗੀ ਜਾਂ ਸੱਤਰ ਦੀ ਮਹਿ ਆਉਂਦੀ ਸੀ, ਹੁਣ ਤਾਂ ਉਹ ਚੱਕਿਆ ਗਿਆ ਕੰਮ। ਹੁਣ ਤਾਂ ਮਹਿ ਨੱਬੇ ਤੋਂ ਸਟਾਰਟ ਹੁੰਦੀ ਆ, ਪਚਾਸੀ ਨੱਬੇ ਤੋਂ ਸਟਾਰਟ ਹੁੰਦੀ ਆ। ਤੇ ਉਹ ਕੀ ਹੈਗਾ, ਦੁੱਧ ਉਹ ਤੁਹਾਨੂੰ ਦੇਊਗੀ ਦਸ ਕਿੱਲੋ ਹੀ। ਤੁਹਾਨੂੰ ਕੇਰਾਂ ਭਾਵੇਂ ਬਾਰਾਂ ਚਵਾ ਦੇ, ਚੌਦਾਂ ਚਵਾ ਦੇ, ਬਿਲਕੁਲ ਉਹ ਦਸ ਕਿੱਲੋ ਤੇ ਹੀ ਖੜ ਜੂ। ਅਗਰ ਆਪਾਂ ਉਹਦੇ ਅਕਾਰਡਿੰਗ ਜੇ ਆਪਾਂ ਇੱਕ ਪੈਂਤੀ ਜਾਂ ਇੱਕ ਚਾਲੀ ਆਪਾਂ ਲਾ ਦਈਏ ਤਾਂ ਆਪਾਂ ਨੂੰ ਕੀ ਹੈਗਾ, ਤੇਰਾਂ ਚੌਦਾਂ ਕਿੱਲੋ ਵੀ ਦੁੱਧ ਮਿਲ ਜੂਗਾ। ਫੇਰ ਕੀ ਕਰੀਏ, ਜਿਵੇਂ ਹੁਣ ਫਰਜ਼ ਕਰੋ ਵੀ ਆਪਣੀ ਮੁਕਤਸਰ ਦੀ ਬੈਲਟ ਬੈਲਟ ਆ ਗਈ, ਇਹਦੇ ਉੱਤੇ ਮੱਝਾਂ ਆਉਂਦੀਆਂ, ਦੂਜਾ ਸੂਆ ਇੱਧਰੋਂ ਮੱਝਾਂ ਬਹੁਤ ਚੰਗੀਆਂ ਨਿਕਲਦੀਆਂ। ਜਿਵੇਂ ਕਿ ਹੁਣ ਪਿੱਛੇ ਆਪਾਂ ਗਿੱਲਪੱਤੀ ਇੱਕ ਮੱਝ ਦਵਾਈ, ਉਹਦਾ ਆਪਾਂ ਕੀ ਹੈਗਾ ਤਿੰਨ ਟਾਈਮ ਚੋ ਕੇ ਦੁੱਧ ਲਿਆ, ਉਹ ਰੇਟ ਆਪਾਂ ਨੂੰ ਥੋੜ੍ਹਾ ਅੱਪ ਜਾਣਾ ਪੈਂਦਾ। ਜਿਵੇਂ ਕਿ ਉਹ ਇੱਕ ਸੱਠ ਦੀ ਆਪਾਂ ਮੱਝ ਖਰੀਦੀ, ਇੱਕ ਸੱਠ ਦੀ ਖਰੀਦੀ, ਬੰਦੇ ਨੇ ਵੀਹ ਕਿੱਲੋ ਦੀ ਗਰੰਟੀ ਦਿੱਤੀ। ਅਸੀਂ ਪਹਿਲੇ ਦਿਨ ਚੋਇਆ ਦੁੱਧ ਸਾਢੇ ਅੱਠ ਕਿੱਲੋ, ਦੂਜੇ ਦਿਨ ਨੌ ਚੋਇਆ, ਦੂਜੇ ਦਿਨ ਫੇਰ ਨੌ ਚੋਇਆ। ਅਸੀਂ ਤਿੰਨ ਡੰਗ ਚੋ ਕੇ ਜਿਵੇਂ ਅਸੀਂ ਵੀਹ ਕਿੱਲੋ ਦੀ ਓੜ ਦੇ ਉੱਤੇ ਲਿਆਂਦੀ ਆ। ਅਗਰ ਵਪਾਰੀ ਕੋਲੋਂ ਆਪਾਂ ਵੀਹ ਕਿੱਲੋ ਤੋਲ ਕੇ ਲਿਆਉਂਦੇ ਆ ਤਾਂ ਆਪਣੇ ਭਾਈ ਪੰਦਰਾਂ ਸੋਲਾਂ ਤਾਂ ਆਪਾਂ ਨੂੰ ਆਮ ਨੋਰਮਲ ਖੁਰਾਕ ਤੇ ਹੀ ਪਸ਼ੂ ਦੁੱਧ ਦੇ ਜਾਂਦਾ। ਆਪਣਾ ਫਰਕ ਕੀ ਰਿਹਾ, ਜਿਵੇਂ ਆਪਾਂ ਕੋਈ ਨੱਬੇ ਦੀ ਲਈ ਜਾਂ ਇੱਕ ਲੱਖ ਦਸ ਹਜ਼ਾਰ ਦੀ ਲਈ, ਉੱਥੋਂ ਆਪਾਂ ਥੋੜ੍ਹਾ ਜਿਹਾ ਅੱਪ ਹੋ ਜਾਈਏ। ਅੱਪ ਹੋ ਕੇ ਇੱਕ ਤਾਂ ਉਹਦੀ ਬਰੀਡਿੰਗ ਅੱਛੀ ਮਿਲ ਜੂਗੀ, ਨਸਲ ਅੱਛੀ ਮਿਲ ਜੂਗੀ ਔਰ ਦੁੱਧ ਆਪਾਂ ਨੂੰ ਉਹ ਅੱਛਾ ਦੇ ਦੂਗੀ। ਕਿਉਂ, ਪੱਠੇ ਤਾਂ ਆਪਾਂ ਸੱਤ ਕਿੱਲੋ ਵਾਲੀ ਨੂੰ ਵੀ ਪਾਉਣਾ ਹੈ ਤੇ ਸਤਾਰਾਂ ਕਿੱਲੋ ਵਾਲੀ ਨੂੰ ਵੀ ਪਾਉਣਾ ਹੈਗਾ।
ਆਪਣਾ ਖਰਚਾ ਤਾਂ ਭਾਈ ਬਰਾਬਰ ਹੀ ਪਾਉਣਾ ਪਊ ਨਾ, ਉਹ ਤਾਂ ਦੁੱਧ ਦੇ ਮੁਤਾਬਕ ਕਾਰਡ ਮੁਤਾਬਕ ਬਣਾਵਾਂਗੇ ਤਾਂ ਆਪਣਾ ਖਰਚੇ ਦਾ ਮਤਲਬ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਜੇ ਆਪਾਂ ਪੰਦਰਾਂ ਤੋਂ, ਜਿਸ ਵੀਰ ਭਰਾ ਨੇ ਦੁੱਧ ਪਾਉਣਾ ਸ਼ੁਰੂ ਕਰਨਾ ਹੈਗਾ ਜਾਂ ਸੇਲ ਕਰਨਾ ਹੈਗਾ ਦੁੱਧ, ਉਹ ਪੰਦਰਾਂ ਤੋਂ ਘੱਟ ਭਾਈ ਕਦੇ ਮੈਂਹ ਨਾ ਲਓ। ਉਹ ਤੁਹਾਨੂੰ ਪੰਦਰਾਂ ਵਾਲੀ ਮੈਂਹ ਇੱਕ ਪੈਂਤੀ ਦੀ ਵੀ ਮਿਲ ਸਕਦੀ ਆ, ਤੀਹ ਦੀ ਮਿਲ ਸਕਦੀ ਆ, ਸਵਾ ਲੱਖ ਦੀ ਵੀ ਮਿਲ ਸਕਦੀ ਆ। ਉਹ ਮੱਝ ਦੇ ਉੱਤੇ, ਕੁਆਲਿਟੀ ਦੇ ਉੱਤੇ, ਉਹਦੇ ਸੂਇਆਂ ਦੇ ਉੱਤੇ, ਸਿੰਗਾਂ ਉੱਪਰ ਉਹ ਅੱਡ ਅੱਡ ਕੁਆਲਿਟੀਆਂ ਜਾ ਵੜਦੀਆਂ। ਡੇਢ ਲੱਖ ਤੱਕ ਵੀ ਮੱਝ ਮੈਂ ਆਪਾਂ ਨੂੰ ਚੰਗੀ ਮੈਂਹ ਮਿਲ ਜਾਂਦੀ ਆ, ਥਣ ਲੇਵੇ ਦੀ ਸਾਫ਼ ਮੈਂਹ ਬਿਲਕੁਲ ਆਪਾਂ ਨੂੰ ਮਿਲ ਜਾਂਦੀ ਆ। ਕਿਉਂ ਉਹਦੇ 'ਚ ਕੀ ਆ, ਜੇ ਪੰਦਰਾਂ ਸੋਲਾਂ ਕਿੱਲੋ ਵਾਲੀ ਦੀ ਆਪਾਂ ਇੱਕ ਕੱਟੀ ਪਾਲਾਂਗੇ, ਜਦੋਂ ਆਪਾਂ ਪੰਦਰਾਂ ਸੋਲਾਂ ਵਾਲੀ ਦੀ ਕੱਟੀ ਪਾਲਾਂਗੇ ਬਿਲਕੁਲ ਉਹ ਓਕੇ ਦੀ ਆਪਦੀ ਮਾਂ ਦੇ ਉੱਤੇ ਹੀ ਜਾਊਗੀ। ਇੱਕ ਆਪਾਂ ਜੇ ਦਸ ਬਾਰਾਂ ਕਿੱਲੋ ਵਾਲੀ ਮੈਂਹ ਲਈ ਤਾਂ ਦਸ ਬਾਰਾਂ ਕਿੱਲੋ ਵਾਲੀ ਦੀ ਕੱਟੀ ਪਾਲਾਂਗੇ, ਉਹ ਦਸ ਬਾਰਾਂ ਤੇ ਰਹਿ ਜਾਊਗੀ। ਅੱਜ ਕੱਲ੍ਹ ਭਾਈ ਮਹਿੰਗਾਈ ਦਾ ਟਾਈਮ ਆ, ਆਪਾਂ ਕੀ ਕਰੀਏ, ਆਪਾਂ ਜਿਹੜੇ ਬੰਦੇ ਨੇ ਵੀ ਸ਼ੁਰੂ ਕਰਨਾ ਤਾਂ ਪੰਦਰਾਂ ਕਿੱਲੋ ਤੋਂ ਕਮ ਸੇ ਕਮ ਵੀ ਪੜਤਾ ਪਾਉਂਦੀ ਆ, ਉਦੋਂ ਥੱਲੇ ਮੱਝ ਕੋਈ ਨਹੀਂ ਪੜਤਾ ਪਾਉਂਦੀ। ਇਹ ਮੱਝ ਆਪਾਂ ਦੇਖੀਏ ਤਾਂ ਫੇਰ ਆਪਾਂ ਇਸ ਮੱਝ ਦੀ ਸਹੀ ਚੋਣ ਕਰੀਏ। ਜਿਵੇਂ ਕਈ ਵੀਰ ਭਰਾ ਨੇ ਮੇਰੇ ਕੋਲੋਂ ਦਵਾਈਆਂ ਪੁੱਛਦੇ ਆ ਜਾਂ ਹੋਰ ਪੁੱਛਦੇ ਆ, ਜੇ ਕਿਸੇ ਨੇ ਇਸ ਤਰ੍ਹਾਂ ਦੀਆਂ ਮੈਂਹ ਕੋਈ ਲੈਣੀ ਵੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਹੈਗਾ ਤੇ ਮੈਂ ਤੁਹਾਨੂੰ ਆਪਾਂ ਜਿੰਨੇ ਪੈਸਿਆਂ ਵਾਲੀ ਕਹੋਗੇ ਓਨੇ ਆਪਣੇ ਕੋਲੇ ਅੱਡ ਅੱਡ ਪਿੰਡਾਂ ਦੇ ਵਿੱਚ ਜਾ ਕੇ ਆਪਾਂ ਤੁਹਾਨੂੰ ਮੈਂਹ ਦਵਾ ਸਕਦੇ ਹਾਂ। ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।